ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਸ਼ਹੀਦ ਕੀਤਾ ਜਾਣਾ ਸੀਗਾ ਤੇ ਪੱਚੀ ਜਰਨੈਲ ਉਹਦੇ ਆਲੇ ਦੁਆਲੇ ਪੱਚੀ ਨੇਜੇ ਗੱਡ ਕੇ ਉਹਨਾਂ ਦੇ ਸਿਰ ਧੜ ਤੋਂ ਅਲੱਗ ਕਰਕੇ ਟੰਗੇ ਹੋਏ ਸਨ ਤੇ ਲਾਥਾਂ ਥੱਲੇ ਸਨ ਤੇ ਖੂਨ ਦੇ ਨਾਲ ਧਰਤੀ ਲੱਥ-ਪੱਥ ਹੋਈ ਪਈ ਸੀ। ਇਸ ਪੋਜੀਸ਼ਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਗੋਦ ਵਿੱਚ ਉਹਦਾ ਚਾਰ ਸਾਲ ਦਾ ਬੇਟਾ ਅਜੈ ਸਿੰਘ, ਜਿਹਨੂੰ ਰਣਜੀਤ ਸਿੰਘ ਜੀ ਵੀ ਕਿਹਾ ਜਾਂਦਾ ਹੈ, ਉਸ ਨੂੰ ਗੋਦੀ 'ਚ ਬਿਠਾਇਆ ਗਿਆ ਤੇ ਬਿਠਾ ਕੇ ਉਹਦੇ ਦਿਲ ਦੇ ਵਿੱਚ ਜਲਾਦ ਨੇ ਛੁਰਾ ਮਾਰਿਆ, ਦਿਲ ਬਾਹਰ ਕੱਢਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਉਹਦਾ ਦਿਲ ਤੁੰਨਿਆ ਤੇ ਉਹਦੇ ਮੂੰਹ ਦੇ ਉੱਪਰ ਬੱਚੇ ਦਾ ਖੂਨ ਮਲ ਦਿੱਤਾ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਅੱਖ ਕੱਢੀ ਗਈ, ਹੱਥ ਕੱਟਿਆ ਗਿਆ, ਪੈਰ ਕੱਟਿਆ ਗਿਆ, ਪਹਿਲਾਂ ਸੱਜਾ ਫਿਰ ਖੱਬਾ। ਇਸੇ ਤਰ੍ਹਾਂ ਮੁੜ ਕੇ ਜੰਬੂਰਾਂ ਨਾਲ ਮਾਸ ਨੋਚ-ਨੋਚ ਕੇ ਸਰੀਰ ਤੋਂ ਅਲੱਗ ਕੀਤਾ ਗਿਆ ਤੇ ਅਖੀਰ ਦੇ ਵਿੱਚ ਸਿਰ ਧੜ ਤੋਂ ਅਲੱਗ ਕੀਤਾ ਗਿਆ।